ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਸ੍ਰੀ ਤਰਨਤਾਰਨ ਸਾਹਿਬ ਦੇ ਆਉਂਦੇ ਅਧੀਨ ਪਿੰਡ ਰਟੌਲਾਂ ਵਿੱਚ ਮੌਜੂਦ ਹਾਂ, ਜਿੱਥੇ ਬੀਤੇ ਦਿਨੀਂ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਵੇਗੀ ਕਿ ਇੱਕ ਨੌਜਵਾਨ, ਗੁਰਸਿੱਖ ਨੌਜਵਾਨ ਹੈ ਜੋ ਬਾਹਰਲੇ ਮੁਲਕ ਦੇ ਵਿੱਚ ਟਰਾਲਾ ਜਿਹੜਾ ਵਾ ਉਹ ਯੂ ਟਰਨ ਲੈਂਦਿਆਂ ਹੋਇਆਂ ਪਿੱਛੋਂ ਤੇਜ਼ ਰਫ਼ਤਾਰ ਨਾਲ ਆਉਂਦੀ ਹੋਈ ਕਾਰ ਜਿਹੜੀ ਉਹਦੇ ਵਿੱਚ ਟਕਰਾ ਜਾਂਦੀ ਹੈ। ਤਾਂ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਜਿਹੜੀਆਂ ਏ ਉਹ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਕਿ ਉਹਨਾਂ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ, ਉਹਨਾਂ ਦੇ ਵਾਸਤੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਉਹਨਾਂ ਦੇ ਪਿੰਡ ਵਿੱਚ ਮੌਜੂਦ ਹਾਂ, ਪਿੰਡ ਦੇ ਮੁੱਖ ਸਰਪੰਚ, ਮੌਜੂਦਾ ਸਰਪੰਚ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਵੇਂ ਦਾ ਸੁਭਾਅ ਹੈ ਮੁੰਡੇ ਦਾ ਤੇ ਕਿਵੇਂ ਦੀ ਫੰਡਿੰਗ ਜਿਹੜੀ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਜਾਂ ਫੰਡਿੰਗ ਇਕੱਠੀ ਕਰਕੇ ਸਾਡੇ ਬੱਚੇ ਵਾਸਤੇ ਪਹੁੰਚਾਈ ਜਾਵੇ, ਕੀ ਗੱਲਬਾਤ ਕੀ ਹੈ, ਗੱਲਬਾਤ ਕਰਦੇ ਹਾਂ। ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਭ ਨਾਮ ਦੱਸਿਓ।
ਸ਼ੁਭ ਨਾਮ ਮੇਰਾ ਸਰਪੰਚ ਜਸ਼ਨਦੀਪ ਸਿੰਘ, ਰਟੌਲ ਹਵੇਲੀਆਂ ਤੋਂ।
ਤੁਹਾਡੇ ਪਿੰਡ ਦੇ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਕਿ ਨੌਜਵਾਨ ਜਦੋਂ ਯੂ ਟਰਨ ਲੈਂਦਾ ਹੈ ਤਾਂ ਐਕਸੀਡੈਂਟ ਹੋ ਜਾਂਦਾ ਹੈ।
ਹਾਂਜੀ।
ਪਿੰਡ ਵਾਸੀਆਂ ਦਾ ਕੀ ਕਹਿਣਾ, ਕਿਵੇਂ ਦਾ ਸੀ ਨੌਜਵਾਨ ਉਹ? ਇਹ ਗੱਲ ਮਨ ਨੂੰ ਨਾ ਜਿਹੜੀ ਹਜਮ ਨਹੀਂ ਹੋ ਰਹੀ ਕਿ ਪਿੰਡ ਵਾਲੇ ਜਿਹੜੇ ਆ ਉਹ ਫੰਡਿੰਗ ਇਕੱਠੀ ਕਰਨ ਵਾਸਤੇ ਕਹਿਣ, ਇਵੇਂ ਦੀਆਂ ਅਫਵਾਹਾਂ ਜਿਹੜੀਆਂ ਉੱਡ ਰਹੀਆਂ ਨੇ, ਕੀ ਕਹਿਣਾ ਤੁਹਾਡਾ?
ਨਹੀਂ ਜੀ, ਵੇਖੋ, ਜੋ ਬੀਤੇ ਦਿਨ ਐਕਸੀਡੈਂਟ ਹੋਇਆ ਵਾ ਤੇ ਤਿੰਨ ਜੀ ਗੋਰੇ ਪਰਿਵਾਰ ਦੇ ਮਰੇ ਆ, ਉਹਨਾਂ ਨਾਲ ਵੀ ਹਮਦਰਦੀ, ਸਾਨੂੰ ਦੁਖਦਾਇਕ ਹੈ ਅਸੀਂ। ਬਾਕੀ ਵੀਰ ਨੇ ਕੋਈ ਜਾਣ ਬੁੱਝ ਕੇ ਕੋਈ ਕੀਤਾ ਨਹੀਂ ਆ। ਇਹ ਰੋਡ ਤੇ ਜਾਂਦਿਆਂ ਕਿ ਕਿਤੇ ਵੀ ਮੰਨ ਲਓ ਐਕਸੀਡੈਂਟ ਹੋ ਸਕਦਾ, ਆਪਣੇ ਤੋਂ ਵੀ ਹੋ ਸਕਦਾ ਵਾ। ਬਾਕੀ ਇਹ ਗੱਲ ਹੈ, ਵੀਰ ਦਾ ਸੁਭਾਅ ਬਹੁਤ ਵਧੀਆ ਹੈ, ਮਿਹਨਤੀ, ਕੰਮਕਾਰ ਕਰਨ ਵਾਲਾ ਹੈ। ਇੱਥੇ ਖੇਤਾਂ ਵਿੱਚ ਸਬਜ਼ੀ ਲਾਉਂਦੇ, ਆਪਣੀ ਮਿਹਨਤ ਕਰਦੇ। ਤੇ ਬਾਕੀ ਜਿਹੜੀ ਫੰਡਿੰਗ ਦੀ ਕੋਈ ਗੱਲ ਆ, ਇਹ ਝੂਠੀਆਂ ਅਫਵਾਹਾਂ ਜੀ। ਕੋਈ ਫੰਡਿੰਗ ਬਾਰੇ ਕੋਈ ਪਰਿਵਾਰ ਨੇ, ਕੋਈ ਪਿੰਡ ਦੇ ਕਿਸੇ ਜੀ ਨੇ ਨਹੀਂ ਆਖੀ।
ਤੁਹਾਡੇ ਪਿੰਡ ਦਾ ਨੌਜਵਾਨ ਨੇ ਤਾਂ ਤੁਸੀਂ ਅਕਸਰ ਉਹਨਾਂ ਨਾਲ ਜਦੋਂ ਇੱਥੇ ਛੁੱਟੀ ਆਉਂਦੇ ਜਾਂ ਬਚਪਨ ਦੇ ਪੜ੍ਹੇ ਲਿਖੇ ਤੁਸੀਂ ਨਾਲ ਉਹਨਾਂ ਦੇ ਪੜ੍ਹੇ ਹੋਏ ਹੋਵੋਗੇ, ਕਿਵੇਂ ਦਾ ਸੁਭਾਅ ਸੀ ਨੌਜਵਾਨ ਦਾ, ਕਿਵੇਂ ਦਾ ਰਹਿਣਾ ਬਹਿਣਾ ਉਹਨਾਂ ਦਾ?
ਨਹੀਂ ਜੀ, ਵੇਖੋ, ਇੱਥੇ ਅਸੀਂ ਮਿਲਦੇ ਗਿਲਦੇ ਰਹੇ ਆ, ਬਹੁਤ ਵਧੀਆ ਨਾਈਸ ਮੁੰਡਾ ਹੈ, ਕੰਮ ਧੰਦੇ ਵਾਲਾ ਪਰਿਵਾਰ ਹੈ ਜੀ, ਸਬਜ਼ੀ ਲਾਉਂਦੇ, ਖੇਤੀਬਾੜੀ ਕਰਦੇ, ਕੋਈ ਉਦਾਂ ਦਾ ਨਹੀਂ, ਕੋਈ ਮੁੰਡੇ ਦੇ ਕਿਸੇ ਨੂੰ ਕਦੇ ਉੱਚੀ ਆਵਾਜ਼ ਚ ਵੀ ਨਹੀਂ ਕੋਈ ਆ ਜੀ। ਅੱਛਾ। ਹਾਂਜੀ।
ਤੇ ਹੁਣ ਭਗਵੰਤ ਮਾਨ ਸਰਕਾਰ ਨੂੰ ਜਾਂ ਮੋਦੀ ਸਰਕਾਰ, ਸੈਂਟਰ ਸਰਕਾਰ ਨੂੰ ਕੁਝ ਪਿੰਡ ਦੇ ਵੱਲੋਂ ਕੁਝ ਐਸਾ ਉਪਰਾਲਾ ਕੀਤਾ ਜਾ ਰਿਹਾ ਕਿ ਉਹਦੀ ਜਿਹੜਾ ਉਹਨੂੰ ਜਲਦ ਤੋਂ ਜਲਦ ਜਿਹੜੀ ਉਹਦੀ ਸਜ਼ਾ ਘੱਟ ਕੀਤੀ ਜਾਵੇ?
ਵੇਖੋ ਜੀ, ਸਜ਼ਾ ਤੇ ਹਲੇ ਹੋਈ ਨਹੀਂ ਆ। ਇਹ ਤੇ ਝੂਠੀਆਂ ਅਫਵਾਹਾਂ ਜੇ, 27 ਤਰੀਕ ਨੂੰ ਇਹ ਕੋਰਟ 'ਚ ਪੇਸ਼ੀ ਆ, ਉਸ ਤੋਂ ਬਾਅਦ ਪਤਾ ਲੱਗੂਗਾ।
ਠੀਕ ਹੈ। ਸਾਡੇ ਨਾਲ ਪਿੰਡ ਦੇ ਹੋਰ ਵੀ ਮੁੱਖ ਜਿਹੜੇ ਨੌਜਵਾਨ ਉਹ ਹਾਜ਼ਰ ਨੇ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਤੁਹਾਡਾ ਜੀ?
ਪਿੰਡ ਰਟੌਲ ਹੀ ਹੈ ਜੀ।
ਕਿਵੇਂ ਦਾ ਨੌਜਵਾਨ ਹੈ ਜਿਹੜਾ ਤੁਹਾਡੇ ਪਿੰਡ ਦਾ, ਜਿਹੜਾ ਅਮਰੀਕਾ ਦੇ ਵਿੱਚ ਉਹਦਾ ਐਕਸੀਡੈਂਟ, ਇੱਕ ਗੋਰਿਆਂ ਦੀ ਗੱਡੀ ਨਾਲ ਐਕਸੀਡੈਂਟ ਹੋ ਜਾਂਦਾ, ਕਾਫੀ ਦੇਖਿਆ ਜਾਂਦਾ ਹੈ, ਵੀਡੀਓ ਦੇ ਵਿੱਚ ਦੇਖਿਆ ਕਿ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਜਿਹੜੀ ਉਹਨਾਂ ਦੀ ਗੱਡੀ ਜਿਹੜੀ ਆ ਉਹ ਵੀ ਆ ਰਹੀ ਸੀ।
ਵੇਖੋ ਜੀ, ਆ ਰਹੀ ਸੀ, ਚਲੋ ਮੰਨਦੇ ਸਾਡੇ ਬੱਚੇ ਦੀ ਗਲਤੀ ਆ, ਹਨਾ। ਚਲੋ ਯੂ ਟਰਨ ਅੱਗੋਂ ਲਾਣਾ, ਪਿੱਛੋਂ ਲੈ ਬੈਠਾ। ਤੇ ਬਾਕੀ ਕਿਸਮਤ ਗਿਣ ਲਓ ਜਾਂ ਕਿੱਦਾਂ ਵੀ ਆ, ਤੇ ਉਹ ਜਿਹੜੀ ਗੱਡੀ ਪਿੱਛੋਂ ਤੇਜ਼ ਆਉਂਦੀ, ਕਿਲੋਮੀਟਰ ਤੱਕ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਬੰਦਾ ਕਿੱਥੇ ਆਉਂਦਾ, ਕੀ ਕਰਦਾ। ਉਹੀ ਥੋੜ੍ਹਾ ਕੰਟਰੋਲ ਕਰਦਾ, ਉਸ ਦਾ ਬਚਾਅ ਹੋ ਜਾਂਦਾ। ਚਲੋ ਅਸੀਂ ਮੰਨਦੇ ਵੀ ਚਲੋ ਗੋਰਿਆਂ ਦੀ ਤਿੰਨਾਂ ਦੀ ਡੈਥ ਹੋਈ ਆ, ਉਹਦੇ ਨਾਲ ਵੀ ਸਾਡਾ ਦੁੱਖ ਹਮਦਰਦੀ ਹੈਗੀ ਆ। ਇਹ ਪਰਿਵਾਰ ਵੀ ਉਹ ਸਦਮੇ 'ਚ ਗਿਆ ਪਿਆ ਵਾ। ਤੇ ਮੈਂ ਨਾ ਵੀ ਮੀਡੀਆ ਵਾਲੇ ਜਿਹੜੇ ਵੀ ਗੱਲ ਚੜ੍ਹਾ ਢਾ ਕੇ ਕਰਦੇ ਆ, ਇਹ ਨਾ ਕਰਨ। ਬੇਨਤੀ ਹੱਥ ਜੋੜ ਕੇ, ਜਿਹੜੀ ਫੰਡਿੰਗ ਆ ਉਹ ਵੀ ਅਫਵਾਹਾਂ ਉਡਾਈ ਜਾਂਦੇ ਆ, ਕੋਈ ਨਹੀਂ ਪਰਿਵਾਰ ਵੱਲੋਂ ਇਹੋ ਜਿਹੀ ਫੰਡਿੰਗ ਦੇ ਵਾਸਤੇ। ਤੇ ਬਾਕੀ ਵੀਰ ਦਾ ਸਾਰਾ ਪਿੰਡ ਨਗਰ ਸਾਥ ਦੇ ਰਿਹਾ ਵਾ।
ਉਹ ਦੱਸਿਆ ਜਾ ਰਿਹਾ ਸੋਸ਼ਲ ਮੀਡੀਆ ਕਿ ਉਹਨਾਂ ਨੂੰ 45 ਸਾਲ ਦੀ ਜਿਹੜੀ ਸਜ਼ਾ ਉਹ ਦੇ ਦਿੱਤੀ ਗਈ ਹੈ।
ਨਹੀਂ ਵੀਰ ਜੀ, ਇਹ ਸਾਰੀਆਂ ਝੂਠੀਆਂ ਅਫਵਾਹਾਂ ਵਾ, ਕੋਈ ਸਜ਼ਾ ਨਹੀਂ। 27 ਤਰੀਕ ਨੂੰ ਵੀਰ ਜੀ ਸੁਣਵਾਈ ਆ, ਉਹ ਤੋਂ ਬਾਅਦ ਪਤਾ ਲੱਗੂਗਾ ਕੀ ਉਧਰ ਦੀ ਸਰਕਾਰ ਕਰਦੀ ਆ। ਤੇ ਬਾਕੀ ਅਸੀਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਗੌਰਮੈਂਟ ਸਾਹਿਬ ਜਾਂ ਸੈਂਟਰ ਸਾਡੇ ਨਾਲ ਮੋਦੀ ਸਾਹਿਬ ਨਾਲ ਗੱਲ ਕਰਨ, ਉਧਰ ਗਾੜੀ ਟਰੰਪ ਸਰਕਾਰ ਨਾਲ ਗੱਲ ਕਰਕੇ ਕੋਈ ਵੀਰ ਦੀ ਸਜ਼ਾ ਬਣਦੀ ਜਿਹੜੀ, ਚਲੋ ਉਹ ਤੇ ਦੇਣੀ ਆ, ਗਲਤੀ ਹੋਈ ਬੱਚੇ ਤੋਂ, ਤਾਂ ਘੱਟ ਤੋਂ ਘੱਟ ਕੀਤੀ ਜਾਵੇ।
ਘੱਟ ਤੋਂ ਘੱਟ ਕੀਤੀ।
ਹਾਂਜੀ, ਘੱਟ ਤੋਂ ਘੱਟ ਕੀਤੀ ਜਾਵੇ ਜੀ।
ਪਿੰਡ ਦਾ ਪੂਰਾ ਸਹਿਯੋਗ ਆ ਉਹਦੇ ਨਾਲ?
ਯਾਰ ਸਾਰਾ ਪਿੰਡ ਸਾਡਾ ਸਾਥ ਦੇਣ ਡਿਆ ਜੀ। 2500 ਪੋਲਿੰਗ ਆ ਸਾਡੇ ਵੀਰ ਜੀ ਪਿੰਡ ਦੀ, ਤੇ ਸਾਰਾ ਪਿੰਡ ਹਮਦਰਦੀ ਉਹਦੇ ਘਰ ਜਾ ਰਿਹਾ ਸਾਰੇ ਪਰਿਵਾਰ ਨਾਲ। ਚਲੋ ਮਾਤਾ ਚਲੋ ਉਦੋਂ ਦੇ ਸੁਣ ਕੇ ਸਦਮੇ ਜ਼ਿਆਦੀ ਆ। ਹਾਂਜੀ, ਤੇ ਭਰਾ ਵੀ ਜਿਹੜਾ ਇੱਕ ਝੂਠੀਆਂ ਅਫਵਾਹਾਂ, ਭਰਾ ਅਰੈਸਟ ਹੋ ਗਿਆ, ਭਰਾ ਕੋਈ ਨਹੀਂ, ਵੱਡਾ ਭਰਾ ਉਹਦਾ ਇੱਥੇ ਆ। ਕੋਈ ਆਖੀ ਨਾ ਤਿੰਨਾਂ ਭੈਣਾਂ ਇਕਲੌਤਾ ਭਰਾ, ਦੋ ਬ੍ਰਦਰ ਇੱਕ ਸਿਸਟਰ ਆ ਵੀਰ ਜੀ ਉਹਦੀ।
ਇੱਕ ਜਿਹੜਾ ਸੋਸ਼ਲ ਮੀਡੀਆ ਜਿਹੜੀ ਉਹ ਮੁੰਡੇ ਦੇ ਨਾਲ ਕਨੈਕਟਰ ਸਾਈਡ ਤੇ ਬੈਠੇ ਨੇ, ਉਹਨਾਂ ਦੇ ਬਾਰੇ ਵੀ ਜਾਣਕਾਰੀ ਰੱਖਦੇ ਹੋ? ਕੌਣ ਸੀ ਵੀਰ? ਕਹਿੰਦੇ ਉਹਨਾਂ ਦਾ ਇਹ ਵੀ ਭਰਾ ਉਹਨਾਂ ਦਾ ਗ੍ਰਿਫਤਾਰ ਕੀਤਾ।
ਨਹੀਂ ਵੀਰ ਜੀ, ਇਹ ਝੂਠੀਆਂ ਅਫਵਾਹਾਂ ਜੀ। ਉਹਦਾ ਕੋਈ ਫਰੈਂਡ ਸਰਕਲ 'ਚ ਹੈਗਾ ਸੀ, ਚਲੋ ਨਾਲ ਜਾਂ ਮਤਲਬ ਗੱਡੀ ਵਗੈਰਾ ਚਲਾਉਂਦਾ ਹੋਊ ਜਾਂ ਕਿੱਦਾਂ ਵੀ ਨਾਲ ਬੈਠਾ ਹੋਇਆ ਵਾ, ਤੇ ਪਰ ਉਹਦਾ ਬ੍ਰਦਰ ਨਹੀਂ ਜੀ ਉਹ।
ਯਾਰ ਬੇਲੀ ਹੋ ਸਕਦਾ।
ਹਾਂ, ਦੋਸਤ ਤੌਰ ਤੇ ਹੋ ਸਕਦਾ ਜੀ। ਹਾਂਜੀ, ਹਾਂਜੀ।
ਸਾਡੇ ਨਾਲ ਵੀਰ ਜੀ ਵੀ ਮੌਜੂਦ ਨੇ। ਭਾਜੀ, ਇਹ ਸਿੱਖਾਂ ਨਾਲ ਹੀ ਕਿਉਂ ਐਸਾ ਵਿਤਕਰਾ ਕੀਤਾ ਜਾਂਦਾ ਹੈ?
ਵੇਖੋ ਜੀ, ਇਹ ਤੇ ਸ਼ੁਰੂ ਤੋਂ ਲਾ ਕੇ, ਪਹਿਲਾਂ ਤੋਂ ਹੀ ਲਾ ਕੇ ਸਿੱਖਾਂ ਦੇ ਨਾਲ ਇਹ ਗੱਲਾਂ ਹੁੰਦੀਆਂ। ਜਦੋਂ ਸਾਡੇ ਭਰਾ ਨੂੰ ਉਹਨਾਂ ਕੋਰਟ ਦੇ ਵਿੱਚ ਪੇਸ਼ ਕੀਤਾ ਆ, ਹਾਲਾਂਕਿ ਉਹਨੇ ਗੁੱਟ ਦੇ ਵਿੱਚ ਕੜਾ ਪਾਇਆ ਹੋਇਆ, ਸਿਰ ਤੇ ਦਸਤਾਰ ਆ, ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ, ਉਹਨਾਂ ਸਿਰ ਦੇ ਉੱਤੇ ਦਸਤਾਰ ਜਿਹੜੀ ਉਹਦੀ ਲਾਹ ਦਿੱਤੀ। ਹਾਲਾਂਕਿ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਕੋਈ ਪਟਕਾ ਦੇ ਦਿੰਦੇ ਸਿਰ ਦੇ ਉੱਤੇ, ਉਹ ਬੰਨ੍ਹ ਕੇ ਉਹਨੂੰ ਅੰਦਰ ਖੜਦੇ, ਕਿਉਂਕਿ ਸਿੱਖਾਂ ਦੇ ਨਾਲ ਮੁੱਢ ਤੋਂ ਹੀ ਇਹ ਕੁਝ ਜਿਹੜੀਆਂ ਸਰਕਾਰਾਂ ਇਹ ਕਰਦੀਆਂ ਆ ਰਹੀਆਂ ਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਭਗਵੰਤ ਮਾਨ ਸਰਕਾਰ ਇਹਦੇ ਵਿੱਚ ਕੋਈ ਐਕਸ਼ਨ ਜਾਂ ਮੋਦੀ ਸਰਕਾਰ ਨੂੰ ਕਹਿ ਕੇ ਕੋਈ ਨਾ ਕੋਈ ਹੀਲਾ ਕਰਨ ਦੀ ਕੋਸ਼ਿਸ਼ ਕਰੂ?
ਬਿਲਕੁਲ ਜੀ, ਅਸੀਂ ਤੇ ਉਹਨਾਂ ਨੂੰ ਬੇਨਤੀ ਕਰ ਸਕਦੇ ਹਾਂ ਵੀ ਭਗਵੰਤ ਮਾਨ ਜਿਹੜੀ ਸਰਕਾਰ ਆ, ਸੈਂਟਰ ਸਰਕਾਰ ਦੇ ਨਾਲ ਗੱਲ ਕਰੇ, ਸੈਂਟਰ ਸਰਕਾਰ ਅੱਗੇ ਐਮਬੈਸੀ ਦੇ ਵਿੱਚ ਗੱਲ ਕਰਕੇ ਉਹ ਬੱਚੇ ਦੀ ਜਿਹੜੀ ਸਜ਼ਾ ਆ ਉਹ ਘੱਟ ਤੋਂ ਘੱਟ ਕਰਵਾਈ ਜਾਵੇ।
ਇੱਕ ਸੋਸ਼ਲ ਮੀਡੀਆ ਉੱਪਰ ਹੋਰ ਵੀ ਇੱਕ ਚੀਜ਼ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਕੋਈ ਮੈਸੇਜ ਭੇਜਿਆ ਜਾ ਰਿਹਾ ਕਿ ਤੁਸੀਂ ਇਹਨੂੰ ਐਕਸੈਪਟ ਕਰੋ ਜਾਂ ਇਹਨੂੰ ਸਬਸਕ੍ਰਾਈਬਰ ਕਰੋ ਤੇ ਉਹਦੇ ਨਾਲ ਜਿਹੜੀ ਉਹਦੀ ਸਜ਼ਾ ਘੱਟ ਹੋਊ। ਹਾਲਾਂਕਿ ਤੁਹਾਡਾ ਕਹਿਣਾ ਹੈ ਕਿ ਅਜੇ ਸਜ਼ਾ ਜਿਹੜੀ ਆ ਉਹ ਉਹਨਾਂ ਨੂੰ ਨਹੀਂ ਹੋਈ।
ਹਾਂ ਵੀਰ ਜੀ, ਜਿਹੜੀਆਂ ਅਫਵਾਹਾਂ ਉੱਡ ਰਹੀਆਂ ਵੀ 45 ਸਾਲ ਦੀ ਉਹਨੂੰ ਸਜ਼ਾ ਹੋ ਗਈ, ਐਂ ਹੋ ਗਿਆ, ਸਾਰਾ ਕੁਝ ਅਫਵਾਹ ਆ। ਬਾਕੀ ਜਿਹੜੀ ਫੰਡਿੰਗ ਦੀ ਗੱਲ ਆ, ਇਹ ਪਰਿਵਾਰ ਵੱਲੋਂ ਜਾਂ ਸਾਡੇ ਵੱਲੋਂ ਕਿਸੇ ਵੱਲੋਂ ਕਿਹਾ ਨਹੀਂ ਗਿਆ। ਇਹ ਸੋਸ਼ਲ ਮੀਡੀਆ ਦੇ ਉੱਤੇ ਜੇ ਕੋਈ ਕਰ ਵੀ ਰਿਹਾ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਇਹ ਚੀਜ਼ਾਂ ਨਾ ਕਰਨ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾਵੇ। ਬਾਕੀ ਰਹੀ ਗੱਲ ਪਰਿਵਾਰ ਦੀ ਵੀ ਪਰਿਵਾਰ ਕੈਮਰੇ ਸਾਹਮਣੇ ਕਿਉਂ ਨਹੀਂ ਆ ਰਿਹਾ? ਜਦੋਂ ਬੱਚੇ ਦਾ ਉਹਨਾਂ ਮਾਤਾ ਪਿਤਾ ਨੂੰ ਪਤਾ ਲੱਗਾ ਤੇ ਮਾਤਾ ਸਦਮੇ ਦੇ ਵਿੱਚ ਆ, ਪਿਤਾ ਦੀ ਕਰੋਨਾ ਕਾਲ ਵੇਲੇ ਡੈਥ ਹੋ ਚੁੱਕੀ। ਘਰ ਦੇ ਵਿੱਚ ਮਾਤਾ ਤੇ ਉਹਨਾਂ ਦੇ ਵੱਡੇ ਬ੍ਰਦਰ ਆ, ਉਹ ਮਾਤਾ ਵੀ ਹਸਪੀਟਲ ਦਾਖਲ ਸੀ, ਅੱਜ ਹੀ ਉਹਨਾਂ ਨੂੰ ਲੈ ਕੇ ਆਏ ਆ। ਇਸ ਕਰਕੇ ਉਹ ਅਜੇ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਕਿਉਂਕਿ ਮੀਡੀਆ ਨੂੰ ਇਹੀ ਬੇਨਤੀ ਆ ਵੀ ਜੋ ਸੱਚ ਆ ਉਹੀ ਵਿਖਾਇਆ ਜਾਵੇ, ਵਾਧੂ ਜਿਹੜਾ ਆ ਝੂਠੀਆਂ ਅਫਵਾਹਾਂ ਇਹ ਨਾ ਉਡਾਈਆਂ ਜਾਣ।
ਪਰ ਲੋਕਾਂ ਦਾ ਸੋਸ਼ਲ ਮੀਡੀਆ ਉੱਤੇ ਇਹ ਵੀ ਕਹਿਣਾ, ਕਈਆਂ ਦਾ ਬੋਲ ਆਏ ਨੇ ਕਿ ਹੋ ਸਕਦਾ ਇਹਨੇ ਜਿੱਦਾਂ ਪੈਗ ਵਗੈਰਾ ਲਾਇਆ ਹੋਵੇ ਜਾਂ ਕੋਈ ਭੁੱਕੀ ਵਗੈਰਾ ਜਿੱਦਾਂ ਟਰੱਕਾਂ ਵਾਲੇ ਖਾਂਦੇ ਆ ਕੁਛ, ਇਦਾਂ ਦਾ ਕੋਈ ਨਸ਼ਾ ਵਗੈਰਾ ਕਰਦਾ ਸੀ ਪਿੰਡ 'ਚ ਨੌਜਵਾਨ?
ਬਿਲਕੁਲ ਹੀ ਨਹੀਂ, ਕਿਉਂਕਿ ਅਸੀਂ ਤੇ ਕਹਿੰਦੇ ਉਹਦਾ ਡੋਪ ਟੈਸਟ ਕੀਤਾ ਜਾਵੇ, ਬਿਲਕੁਲ ਕੋਈ ਨਸ਼ਾ ਨਹੀਂ ਉਹ ਕਰਦਾ। ਇਹਦੀ 100% ਅਸੀਂ ਸਾਰਾ ਨਗਰ ਗਰੰਟੀ ਦੇਵਾਂਗੇ। ਉੱਥੋਂ ਦੇ ਜਿਹੜੇ ਵੀਰ ਨਾਲ ਉਹਦੇ ਨਾਲ ਵਿਚਰਦੇ ਕਰਦੇ, ਉਹ ਵੀ ਇਸ ਗੱਲ ਦੀ ਗਵਾਹੀ ਭਰਨਗੇ, ਕੋਈ ਵੀ ਨਸ਼ਾ ਨਹੀਂ ਕਰਦੇ। ਬਾਕੀ ਜਿਹੜੇ ਉੱਧਰ ਦੇ ਗੋਰੇ ਉਹ ਤਿੰਨ ਪਰਿਵਾਰ ਮਰੇ ਆ, ਉਹਨਾਂ ਦੇ ਨਾਲ ਵੀ ਸਾਨੂੰ ਦੁੱਖ ਆ।
ਬਾਕੀ ਅਸੀਂ ਚਾਹੁੰਦੇ ਆ ਕਿ ਸਰਕਾਰ ਜਿਹੜੀ ਆ ਉਹ ਨਿਆਂ ਕਰੇ, ਉਹ ਜਿਹੜੇ ਗੋਰੇ ਉਹਨਾਂ ਦਾ ਵੀ ਟੈਸਟ ਕੀਤਾ ਜਾਵੇ, ਜਿਹੜੀ ਉਹਦੀ ਰਿਪੋਰਟ ਆਵੇ, ਕੋਈ ਉਹਨਾਂ ਡਰਿੰਕ ਵਗੈਰਾ ਜਾਂ ਨਸ਼ਾ ਕੀਤਾ, ਜਿਹੜੀ ਇੰਨੀ ਗੱਡੀ ਤੇਜ਼ ਸੀ ਜਿਹੜੀ ਉਹ ਵਿੱਚ ਆਣ ਕੇ ਮਗਰਲੀ ਸਾਈਡ ਤੇ ਉਹਨਾਂ ਦੇ ਵੱਜੀ ਆ।
ਬਿਲਕੁਲ, ਅਕਸਰ ਸੁਣੀਦਾ ਸੀ ਕਿ ਜਿਹੜੇ ਬਾਹਰਲੇ ਦੇਸ਼ ਨੇ ਉਹ ਨਿਆਂ ਪ੍ਰਣਾਲੀ ਜਿਹੜੇ ਸਿੱਧਾ ਚੱਲਦੇ ਨੇ, ਜੋ ਸੱਚ ਆ ਉਹ ਸੱਚ ਵਿਖਾਉਂਦੇ ਨੇ, ਪਰ ਮੌਤ ਤਾਂ ਹੋ ਗਈ ਹੈ ਉਹਨਾਂ ਗੋਰਿਆਂ ਦੀ ਵੀ, ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਟੈਸਟ ਕੀਤਾ ਜਾਵੇ ਕਿ ਇਹਨਾਂ ਨੇ ਜਿਹੜਾ ਵਾ ਨਸ਼ੇ ਦੇ ਵਿੱਚ ਜਿਹੜੀ ਗੱਡੀ ਇੰਨੀ ਸਪੀਡ ਦੇ ਵਿੱਚ, ਘੱਟੋ ਘੱਟ ਵੀ ਤੇ 100 150 ਤੋਂ ਉੱਪਰ ਗੱਡੀ ਲੱਗਦੀ ਸੀ, ਇੰਨੀ ਤੇਜ਼ ਉਹ ਗੱਡੀ ਆਈ ਆ। ਬਾਕੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਹੜੀਆਂ ਅਫਵਾਹਾਂ ਲੋਕ ਫੈਲਾ ਰਹੇ ਨੇ, ਕਹਿੰਦੇ ਨਾ ਆਪਣੇ ਨਾ ਆਪਣੇ ਨੂੰ ਮਾਰਨ ਤੇ ਕੋਈ ਦੁਨੀਆ ਤੇ ਜੰਮਿਆ ਨਹੀਂ ਮਾਰਨ ਵਾਲਾ। ਥੋੜੀ ਬੋਲੀ ਸ਼ਰਮ ਜਿਹੜੀ ਆ ਸੋਸ਼ਲ ਮੀਡੀਆ ਵਾਲੇ ਉਹ ਵੀ ਕਰ ਲੈਣ ਕਿ ਜਿਹੜੀਆਂ ਝੂਠੀਆਂ ਅਫਵਾਹਾਂ ਇਸ ਨੌਜਵਾਨ ਗੁਰਸਿੱਖ ਨੌਜਵਾਨ ਦੇ ਬਾਬਤ ਜਿਹੜੀਆਂ ਫੈਲਾਈਆਂ ਜਾ ਰਹੀਆਂ ਵਾ, ਉਹਨਾਂ ਤੋਂ ਥੋੜਾ ਗਰੇਜ ਕਰਨ ਦੀ ਆਪਾਂ ਨੂੰ ਵੀ ਲੋੜ ਆ। ਆਉਣ ਵਾਲੇ ਸਮੇਂ ਤੱਕ ਪਤਾ ਲੱਗ ਜਾਣਾ ਹੈ ਕਿ ਕਿੰਨੀ ਸਜ਼ਾ ਨੂੰ ਹੋ ਰਹੀ ਹੈ, ਕਿ ਸਾਡੀ ਪੰਜਾਬ ਸਰਕਾਰ ਜਾਂ ਸਾਡੀ ਮੋਦੀ ਸਰਕਾਰ, ਸੈਂਟਰ ਸਰਕਾਰ ਜਿਹੜੀ ਹੈ ਉਹ ਕਿੰਨਾ ਕੁ ਇਸ ਪਿੰਡ ਦੀ ਜਿਹੜੀ ਹੈ ਇਸ ਨੌਜਵਾਨ ਦੇ ਪਰਿਵਾਰ ਦੀ ਬਾਂਹ ਫੜਦੀ ਹੈ, ਇਹ ਤੇ ਆਉਣ ਵਾਲਾ ਟਾਈਮ ਹੀ ਦੱਸੇਗਾ। ਕੈਮਰਾ ਪਰਸਨ ਦੇ ਨਾਲ ਸਰਬਜੀਤ ਸਿੰਘ ਰਟੌਲ, ਤਰਨਤਾਰਨ ਸਾਹਿਬ ਤੋਂ। ਸਤਿ।